ਸਾਂਝੀ ਕੀਤੀ ਹੋਵੇਗੀ ਦਿਲਾਂ ਦਾ ਜੀ ਤੇ ਦਿਲ ਦੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ।
ਸੋ ਸੇਵਾਦਾਰਾਂ ਨੂੰ ਬੇਨਤੀ ਹੈ, ਦੋ ਮਿੰਟ ਯਾਰ। ਮਾਤਾ ਗੁਜਰ ਕੌਰ ਅਤੇ ਸਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਗਰਮਾ ਗਰਮ ਗਰਮਾ ਗਰਮ ਪਕੌੜਿਆਂ ਦਾ ਲੰਗਰ। ਮੇਰਾ ਵੀਰ ਬੇਨਤੀ ਹੈ, ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਟ੍ਰੈਫਿਕ ਨਾ ਜਾਮ ਕਰਿਓ ਮੇਰਾ ਭਾਈ।
ਕੈਸੀ ਚੰਦਰੀ ਸੀ ਘੜੀ ਮਾਤਾ।
ਚਾਹ ਲੰਗਰ ਛਕ ਕੇ ਜਾਓ ਜੀ। ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ, ਟਰੈਕਟਰ ਸਾਈਡ ਤੇ ਲਾ ਕੇ ਚਾਹ ਲੰਗਰ ਛਕ ਕੇ ਜਾਓ।
ਤੇਗ ਬਹਾਦਰ ਜੀ।
ਚਾਹ ਲੰਗਰ ਛਕ ਕੇ ਜਾਓ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਜੀ।
ਮੈਂ ਪ੍ਰਕਾਸ਼ ਸਿੰਘ ਕਾਲੀਆ, ਆਪਣੇ ਮਲੇਰਕੋਟਲੇ ਤੋਂ। ਅਸੀਂ ਸ- ਮੋਦੀ ਮੈਟਲ ਇੰਡਸਟਰੀ ਦੇ ਸਮੂਹ ਵਰਕਰਾਂ ਅਤੇ ਮਾਲਕਾਂ ਨੇ ਔਰ ਮੈਨੇਜਮੈਂਟ ਨੇ ਰਲ ਮਿਲ ਕੇ ਇਹ ਗੁਰੂ ਜੀ ਦੀ ਸੇਵਾ ਵਿੱਚ ਆਪਣੀ ਹਾਜ਼ਰੀ ਲਵਾਈ ਹੈ। ਔਰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ, ਜਿਨ੍ਹਾਂ ਨੇ ਕੁਰਬਾਨੀਆਂ ਸਦਕਾ ਅਸੀਂ ਅੱਜ ਮਾਣ ਨਾਲ ਜ਼ਿੰਦਗੀ ਜਿਉ ਰਹੇ ਹਾਂ। ਅਸੀਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਉਹਨਾਂ ਦੀ ਸ਼ਹੀਦੀ ਨੂੰ ਹਮੇਸ਼ਾ ਲਈ ਯਾਦ ਰੱਖਾਂਗੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਉਹਨਾਂ ਬੱਚਿਆਂ ਦੀ ਸ਼ਹਾਦਤ ਨੂੰ ਯਾਦ ਰੱਖਣ ਦੀ ਬੇਨਤੀ ਕਰਾਂਗੇ। ਔਰ ਜੇ ਸਾਡੀ ਛੋਟੀ ਜਿਹੀ ਸੇਵਾ ਹੈ, ਔਰ ਸਭ ਨੂੰ ਬੇਨਤੀ ਕਰਦੇ ਹਾਂ ਕਿ ਪਿਆਰ ਸਤਿਕਾਰ ਨਾਲ ਛਕ ਕੇ ਜਾਣ ਤੇ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਆਰਾਮ ਨਾਲ ਇਹ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਆਪਣਾ?
ਜਸਪ੍ਰੀਤ ਸਿੰਘ ਜੀ।
ਡਾਕਟਰ ਸਾਹਿਬ ਜੀ, ਇਹ ਜਿਹੜਾ ਕਰ ਰਹੇ ਹੋ ਸ਼ਹੀਦੀ ਦਿਹਾੜਾ, ਇਹਨਾਂ ਬੰਨੀ ਹੋਇਆ?
ਇਹ ਜੀ ਮਾਲਕ ਥਰੂ ਤੇ ਸਟਾਫ ਮੈਂਬਰ ਅਤੇ ਲੇਬਰ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਜੀ।
ਕੀ ਨਾਮ ਹੈ ਜੀ ਆਪਣਾ?
ਰਾਜਦਵਿੰਦਰ ਸਿੰਘ ਜੀ।
ਅੱਛਾ ਜੀ, ਅੱਜ ਤੁਸੀਂ ਆਪਣੇ ਸਾਧਾਂ ਨਾਲ ਜਿਹੜਾ ਮਨਾ ਰਹੇ ਹੋ ਦਿਹਾੜਾ, ਇਹ ਕਿਹਦੇ ਬੰਨੀ ਹੋਇਆ ਜੀ?
ਇਹ ਜੀ ਸਾਡੀ ਮੋਦੀ ਮੈਟਲ ਇੰਡਸਟਰੀ, ਸਾਡੇ ਐਮਡੀ ਸਾਹਿਬ ਔਰ ਸਾਰਾ ਜਿੰਨੇ ਉੱਥੇ ਸਟਾਫ ਐਂਡ ਵਰਕਰ, ਹਾਂਜੀ, ਉਹਨਾਂ ਦੇ ਹਿੰਮਤ ਨਾਲ ਇਹ ਉਪਰਾਲਾ ਹੋ ਰਿਹਾ।
ਅੱਛਾ ਜੀ। ਆਪਣਾ ਕੀ?
ਆਪਣਾ ਨਾਮ ਬੇਅੰਤ ਸਿੰਘ ਜੀ। ਇਹ ਸਾਰੇ ਜਿੰਨਾ ਵੀ ਲੰਗਰ ਦਾ ਪ੍ਰਬੰਧ ਹੋਇਆ, ਮੋਦੀ ਮੈਟਲ ਇੰਡਸਟਰੀ ਦੇ ਐਮ ਡੀ ਅਤੇ ਸਮੂਹ ਵਰਕਰਾਂ ਅਤੇ ਸਟਾਫ ਮੈਂਬਰਾਂ ਦੇ ਸਹਿਬਾਨ ਨਾਲ ਅਸੀਂ ਇਹ ਉਪਰਾਲਾ ਕੀਤਾ ਅਤੇ ਬਹੁਤ ਸਹਿਯੋਗ ਦਿੱਤਾ ਸੰਗਤ ਨੇ ਵੀ ਨਾਲ। ਬਹੁਤ ਧੰਨਵਾਦ ਆ ਸੰਗਤ ਦਾ। ਅਤੇ ਜਿੰਨਾ ਟਾਈਮ ਅਸੀਂ ਕੋਸ਼ਿਸ਼ ਕਰਾਂਗੇ ਵੀ ਸ਼ਾਮ ਤੱਕ ਚੱਲੇ ਇਹ ਲੰਗਰ ਸਾਡਾ, ਬਾਕੀ ਰੱਬ ਨੂੰ ਪਤਾ।